ਹਾਂਜੀ, ਕਣਕਾਂ ਨੂੰ ਪਾਣੀ ਲੱਗਣ ਲੱਗ ਗਿਆ। ਇਸ ਨੂੰ ਆਪਾਂ ਮੋਘਾ ਵਿਖਾਉਣੇ ਆ ਆਪਣੇ ਪਿੰਡ ਦਾ। ਸਾਰਿਆਂ 'ਚ ਹੀ ਲਗਭਗ ਐਂ ਹੁੰਦਾ। ਕਿਵੇਂ ਬੰਦ ਕਰਨਾ, ਤੁਹਾਨੂੰ ਤਰੀਕਾ ਦੱਸਦੇ। ਇਹ ਸੂਏ 'ਚ ਪਾਣੀ ਘੱਟ ਆ ਜੀ। ਆਹ ਹੁੰਦਾ ਜੀ ਮਸ਼ੀਨ, ਕਹਿੰਦੇ ਹੁੰਦੇ ਆ ਇਹਨੂੰ ਮਸ਼ੀਨ। ਇਹਦੇ 'ਚ ਹੁਣ ਪਾਣੀ ਬਿਲਕੁਲ ਥੋੜ੍ਹਾ ਪੈ ਗਿਆ ਮਸ਼ੀਨ 'ਚ। ਇਹਨੂੰ ਬੰਦ ਕਰਨਾ ਤੁਸੀਂ, ਇਹਦੇ 'ਚ ਕੋਈ ਇੱਟ ਰੋੜਾ ਨਹੀਂ ਲਾਉਣਾ। ਆਹ ਘਾਹ ਦੀ ਬੋਰੀ ਭਰ ਕੇ ਐ ਮੂਹਰੇ ਲਾ ਦੇਣੀ ਹੈ, ਆਪ ਹੀ ਖਿੱਚ ਲੈਂਦਾ ਹੁੰਦਾ ਪ੍ਰੈਸ਼ਰ ਨਾਲ। ਹੁਣ ਤਾਂ ਚਲੋ ਪਾਣੀ ਹੈ ਨਹੀਂ ਤੇ ਇਹ ਕਾਨੂੰਨ ਹੁੰਦਾ। ਇਹ ਕੱਢਣੀ ਵੀ ਸੌਖੀ ਹੈ, ਤਾਂ ਉਹ ਖੜਾ ਬੰਦਾ ਹੀ। ਵੈਸੇ ਕਈ ਥਾਵਾਂ 'ਤੇ ਤਾਂ ਰੱਸੇ ਨਾਲ ਬੰਨ੍ਹ ਦਿੰਦੇ ਇਹਨੂੰ ਵੀ ਤਾਂ ਉਹ ਆ ਜਿੱਥੇ ਮੇਰੀਆਂ ਚੱਪਲਾਂ, ਇੱਥੇ ਰੱਸਾ ਪਿਆ ਹੁੰਦਾ, ਇੱਟ ਰੋੜੇ ਹੇਠਾਂ ਬੰਦਾ ਰੱਸੇ 'ਚੋਂ ਹੀ ਖਿੱਚ ਲੈਂਦਾ ਤੇ ਇਹ ਆਪ ਹੀ ਪ੍ਰੈਸ਼ਰ ਨਾਲ ਇਹਨੂੰ ਵਿੱਚ ਲੈ ਜਾਂਦਾ ਹੁੰਦਾ। ਤੇ ਇਹ ਮੋਘਾ ਆਪਣੇ, ਇਹ ਥੜੀ ਬਹੁਤ ਉੱਚੀ ਬੰਨੀ ਆ ਆਪਣੇ। ਉਦੋਂ ਅਸੀਂ ਸੂਏ 'ਚ ਵਾਲੇ ਖਾਣ ਪੀਣ ਮੰਗਦੇ ਸੀ, ਪਾਣੀ ਬਹੁਤ ਜਾਂਦਾ ਸੂਏ 'ਚ, ਪਰ ਆਪਣੇ ਮੋਘੇ 'ਚ ਨਹੀਂ ਪਾਣੀ ਪੈਂਦਾ। ਆਹ ਵੇਖ ਸਕਦੇ ਆ ਤੁਸੀਂ। ਆਹ ਮੂਹਰੇ ਆਪਾਂ ਬੋਰੀ ਲਾਈ ਆ ਵੀ ਥੋੜ੍ਹਾ ਜਿਹਾ ਪ੍ਰੈਸ਼ਰ ਵੱਧ ਜੇ।